ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਆਸ ਕਰਦੇ ਕਿ ਤੁਸੀਂ ਠੀਕ ਠਾਕ ਹੋਵੋਗੇ। ਮਾਲਕ ਤੁਹਾਨੂੰ ਚੜ੍ਹਦੀ ਕਲਾ ਤੰਦਰੁਸਤੀ ਬਖਸ਼ੇ। ਤੇ ਮੀਂਹ ਵਰਨੇ 'ਚ ਚੱਲ ਰਿਹਾ ਸੀਨ ਨੂਰਾਂ ਤੇ ਨੈਣੀ ਵਾਲੀ ਵੀਡੀਓ। ਤੇ ਮੈਂ ਲੈ ਆਇਆ ਵਿਆਹ ਕੇ ਹੁਣ।
ਆਹੋ, ਲੈ ਆ ਵਿਆਹ ਕੇ। ਮੈਂ ਕਦੇ ਵੀ ਨਹੀਂ ਜਾਂਦੀ ਤੇਰੇ ਨਾਲ ਏਦਾਂ, ਹਨਾ?
ਹਾਂ, ਕਿਉਂ?
ਨਾ ਨਾ, ਜਿਹੜੇ ਉਹ ਲਿਆਂਦੇ, ਇਹ ਨਹੀਂ ਜਾਣ ਦਿੰਦੇ ਆਪਾਂ ਕੋ ਅੰਕਲ ਜੀ।
ਨਹੀਂ ਦੇਣੇ ਨਾਲ।
ਇਹ ਨਹੀਂ
ਹੋ ਜਾਣੀਆਂ, ਉਹ ਵੀ ਤੇ ਦੋ ਤਿੰਨ ਹੋ ਜਾਣੀਆਂ।
ਹੈਂ? ਵੇਖ ਲਓ ਕਿੰਨੀਆਂ ਮੀਂਹ 'ਚ ਰੌਣਕਾਂ ਲੱਗੀਆਂ ਸੀ, ਹੈਂ।
ਉਧਰ ਵੀ ਚੱਲੇ।
ਜੋਤੀ ਦੀਦੀ।
ਸਾਰਿਆਂ ਨੂੰ। ਕਿੰਨੇ ਯਤਨ ਕੀਤੇ ਚਾਚੇ ਨੇ ਲਿਆਉਣ ਵਾਸਤੇ। ਹੁਣ
ਤੁਸੀਂ ਤੇ ਭਾਨੀ ਮਾਰਨ ਨੂੰ ਆ ਹੀ ਗਈਆਂ ਨਾ।
ਆਹੋ। ਅਸੀਂ ਭਾਨੀ ਮਾਰ ਕੇ ਰਹਿਣਾ ਵਾ।
ਅਸੀਂ ਹੁਣ ਨਹੀਂ।
ਅਸੀਂ ਭਾਨੀ ਮਾਰ ਕੇ ਰਹਿਣਾ ਵਾ।
ਤੁਸੀਂ ਪਤਾ ਨਹੀਂ ਹੁਣ ਕਿਹੜੇ ਰੰਗ ਰੰਗਾਉਣੇ ਆਣ ਕੇ ਭੈਣੋ।
ਅਸੀਂ ਰੰਗਣ ਹੀ ਨਹੀਂ ਦੇਣੇ।
ਬਸ ਰਹਿਣ ਦਿਓ ਵਿਚਾਰੇ ਦਾ ਘਰ ਕਿਤੇ।
ਅਸੀਂ ਰੰਗਣ ਹੀ ਨਹੀਂ ਦੇਣੇ।
ਘਰ ਨਹੀਂ ਵਸਣ ਦੇਣਾ।
ਛੱਡ ਲਓ ਉਹਨਾਂ ਦੇ ਕਿ ਝੋਲਾ ਛੱਡ ਲਓ। ਤੁਸੀਂ ਤੇ ਝੋਲਾ ਨਹੀਂ ਛੱਡਣ ਦੇ।
ਬਣਾਓ।
ਘੱਗਰਾ ਲਿਬੜ ਗਿਆ ਮਾਮੀ ਦਾ, ਜਲਦੀ ਕਰੋ।
ਫੜਿਆ ਸੀਗਾ।
ਘੱਗਰੇ ਦੀ ਵੇ
ਲਾਉਣ ਭਿੱਜ ਗਈ।
ਘੱਗਰੇ ਦੀ ਵੇ। ਇੱਧਰ ਘੱਗਰਾ ਭਿੱਜ ਗਿਆ ਈ, ਉਹਦੇ ਤੁਸੀਂ ਵੀਡੀਓ ਨਹੀਂ ਸ਼ੂਟ ਕਰਨ ਦੇ।
ਆਹੋ। ਘੱਗਰੇ ਦੀ ਕੋਈ ਨਹੀਂ, ਵਹੁਟੀ ਨਾ ਭਿੱਜੇ।
ਤਾਂ ਇਹਨੂੰ ਮੈਂ ਛੱਤੜੀ ਦਿੱਤੀ। ਓਏ, ਉਹ ਤੇ ਕਿਤੇ ਇੱਥੇ
ਆਹ ਕੀ ਆ, ਕਾਲਾ ਜਿਹਾ ਆ ਕੀ?
ਨਹੀਂ, ਉਹ ਨਹੀਂ।
ਨਹੀਂ, ਇਹ ਨਹੀਂ।
ਕੋਈ ਨਹੀਂ, ਮੈਂ ਸੀ ਚੁੱਕ ਲਈ ਉਹ।
ਕਿਹੜੀ ਡਿੱਗੀ ਹੈ?
ਚੁੱਪ ਆ, ਚੁੱਪ ਜੀ।
ਮਾਈਕ ਦੀ ਚੁੱਬਕ।
ਉਹ ਜਿਹੜੀ ਦੂਜੀ ਲੋਹੇ ਦੀ ਨਹੀਂ, ਦੂਜੀ ਆ।
ਚਲੋ ਚਲੋ, ਹੁਣ ਕੀ ਹੋ ਗਿਆ? ਮੀਂਹ ਬਹੁਤ ਜੇ।
ਚਲੋ।
ਧਿਆਨ ਨਾਲ ਜਾਇਓ ਹੁਣ, ਬਾਜੀਆਂ ਨਾ ਪਵਾਇਓ।
ਹੈਂ?
ਬਾਜੀਆਂ ਨਾ ਪਵਾਇਓ, ਧਿਆਨ ਨਾਲ ਜਾਇਓ।
ਇੱਕ ਮਿੰਟ ਨਹੀਂ ਸਵੇਰ ਦਾ ਮੀਂਹ ਹਟਿਆ ਹਨਾ।
ਰਾਤ ਦਾ ਹੀ ਨਹੀਂ ਹਟਿਆ।
ਫੁਲਕਾਰੀ। ਫੁਲਕਾਰੀ।
ਝੋਲਾ ਹੀ ਦੇ ਲਓ, ਇਹੋ ਸਿਰ ਤੇ ਫੁਲਕਾਰੀ ਵਰਗਾ ਹੀ ਆ।
ਆਹ ਜਿਹੜਾ ਝੋਲਾ ਹੈ ਫੁਲਕਾਰੀ ਨਾਲੋਂ ਘੱਟ ਵਾ।
ਉਹੀ ਕਿਹਾ, ਫੁਲਕਾਰੀ ਵਰਗਾ।
ਛਤੜੀ ਦਿੱਤੀ ਆ।
ਉਧਰੋਂ ਆਉਣ ਲੱਗਾ ਮਨਜੋਤ, ਚਲੋ ਆ ਜਾਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਵੀ ਜਾਦੂ ਬਣੀ ਆ ਇਸ ਟਾਈਮ। ਵੇਖ ਲਓ, ਸ਼ੂਟ ਹੋਣ ਡਿਆ ਵਾ। ਕੰਮ ਕਰਨਾ ਕਿਹੜਾ ਸੌਖਾ ਹੈ ਕਿ ਨਹੀਂ? ਪਰ ਨਜ਼ਾਰਾ ਵੇਖ ਲਓ ਐ ਸਾਰੇ। ਭਾਜੀ।
ਗਾੜੀ ਲੱਗਾ ਵੀ ਲੋਹਾ ਤਾਰ ਨੂੰ।
ਇੰਨੀ ਮੀਂਹ ਚ ਸ਼ੂਟਿੰਗ।
ਆ ਵੀ
ਕੀ ਹੋ ਗਿਆ?
ਹੁਣ ਬੈਠੇ ਆ ਤੁਸੀਂ ਇੱਥੇ ਤੇ ਇਹਨੂੰ ਤੁਸੀਂ ਮਿੱਟੀ ਲਾਉਣੀ ਆ ਥੋੜ੍ਹੀ ਜਿਹੀ, ਠੀਕ ਆ? ਓਨੇ ਚਿਰ ਨੂੰ ਫਿਰ ਜੋਤੀ ਦੀਦੀ ਹੋਣਾਂ ਦੇ
ਗੁੱਗੂ, ਆ ਤੂੰ ਵੇਖੋ ਓਏ।
ਭੈਣੇ, ਡਿੱਗ ਨਾ ਜਾਈਂ, ਇੱਥੇ ਲੜਨਾ ਮੇਰੇ ਨਾਲ। ਆ ਲਓ, ਆ ਜਾ।
ਚੱਲ ਗੁਰਵਰ ਸਿਆਂ।
ਕਾਹਦੇ ਨਾਲ ਮਾਰੀਏ? ਬਾਲਟੀ ਹੈਗੀ, ਬਾਲਟੀ ਨਹੀਂ ਮਾਰ।
ਹਾਂ, ਮੈਂ ਬਾਲੀ, ਆ ਜਾ।
ਵੇਖ ਕਿੰਨਾ ਚਾਅ ਆਂਟੀ ਨੂੰ ਹੈ। ਆਂਟੀ ਨੂੰ, ਆਂਟੀ ਨੂੰ ਮੈਂ ਕਿੰਨਾ ਚਾਅ, ਆਂਟੀ ਬਹੁਤ ਫੀਲਿੰਗਾਂ ਚੱਕਣ ਡਈ ਆ।
ਮੈਂ ਤਾਂ ਨਹੀਂ ਹੁਣੇ ਕਿਤੇ ਮੈਂ ਕੜੀ ਦੇ ਲਮਕਦੇ ਆ, ਛਣ ਛਣ ਕਰਦੀ ਆ।
ਹਾਏ ਮੈਂ ਮਰ ਜਾਂ।
ਮੰਮਾ ਨੇ ਭੇਜਣਾ ਨਾ।
ਤੁਹਾਨੂੰ ਲੱਗਣ ਡਿਆ? ਆਂਟੀ ਕਹਿੰਦੀ ਤੁਹਾਨੂੰ ਲੱਗਣ ਡਿਆ।
ਨਹੀਂ, ਪੂਰੀ ਹੋ ਜੂ।
ਪਰ ਤੇਰਾ ਬੋਰਾ ਜਿਹਾ ਵੀ ਮੈਨੂੰ ਪਸੰਦ ਹੈਗਾ, ਚੰਗਾ ਲੱਗਣ ਡਿਆ ਹਨਾ।
ਮਾਡਲ ਬਣੋ ਮਾਡਲ।
ਆ ਕੀ ਆਂਦਾ ਵਾ?
ਆਸਤੇ ਆਸਤੇ।
ਚਲੋ 17 ਮਿੰਟ ਦੀ ਬਣਾ, ਬੜੀ ਮਾਰ ਹੋਣੀ।
ਓਕੇ ਜੀ।
ਮਨਜੋਤ ਆਸਤੇ।
ਇਹ ਬਚ ਕੇ ਮੋੜ ਤੋਂ ਮੁੜਿਆ। ਚਲੋ ਬਣਾਓ ਹੁਣ।
ਚੜਿਆ ਤੇ ਤੇਰੀ ਵਾਰੀ।
ਚਲੋ ਪਿੱਛੇ ਹੋ ਜਾਓ।
ਹਾਂ, ਪਿੱਛੇ ਹੋ ਜਾ।
ਆਹੋ ਕਿ ਬਸ।
ਹੁਣ ਮੀਂਹ ਪੈਣ ਡਿਆ ਤੇ ਹੁਣ ਮੈਨੂੰ ਆਂਦੀ ਪਿੱਛੇ ਹੋ ਜਾ।
ਤੂੰ ਆਪਣੇ ਘਰ, ਮੈਂ ਆਪਣੇ ਘਰ।
ਤੁਹਾਡੀਆਂ ਗੱਲਾਂ ਦੇ ਡਬਲ ਮੀਨਿੰਗ ਨਿਕਲੀ ਜਾਂਦੇ ਆ।
ਚੱਲ।
ਆਹੋ।
ਮੈਂ ਗੌਰ ਨਹੀਂ ਕੀਤੀ, ਮੈਂ ਵੀ ਗੌਰ ਨਹੀਂ ਕੀਤੀ।
ਡਬਲ ਛੱਡ ਕੇ ਤੇ ਕੱਢੀ ਜਾ।
ਆ ਕੀ ਕਹਿੰਦੇ ਜਰਾ ਸੁਣਿਆ।
ਸਹੀ ਗੱਲ ਆ, ਗੱਲਾਂ ਤੇ ਉਹੀ ਹੋਣੀਆਂ ਨੇ।
ਉੱਥੋਂ ਤੱਕ ਠੀਕ ਆ।
ਹੁਣ ਮਿੱਟੀ ਲਾਉਣੀ ਗਾੜੀ।
ਆਹੋ, ਹੁਣ ਤੁਸੀਂ ਇੱਥੇ ਮਿੱਟੀ ਲਾਉਣ ਦੇ ਜੇ ਬੈਠੇ।
ਉੱਪਰ ਮੈਂ
ਦੀਦੀ ਉਹਨਾਂ ਦੀ ਐਂਟਰੀ।
ਮਗਰੇ।
ਦੋਵਾਂ ਨੇ ਇਕੱਠੀਆਂ ਨਹੀਂ ਹੋਣਾ ਆਪਾਂ।
ਮਗਰੇ ਸੋਹਣੀ।
ਨੀ ਵੇਖ, ਨੀ ਵੇਖ ਚਾਚੇ ਦੇ ਕੰਮ, ਨੀ ਵੇਖ।
ਮੈਂ ਤਾਂ ਇੱਕੋ ਗੱਲ ਪਹਿਲਾਂ ਕਣੀ ਵੇ ਚਾਚਾ ਬਹਿ ਜੇ ਤੇਰਾ ਬੇੜਾ।
ਛੱਡ ਵੇ ਛੱਡ ਮੇਰੀ ਬਾਂਹ ਵੇ ਬਾਂਹ ਛੱਡ, ਆ ਜੂਗੀ ਉੱਤੋਂ ਮੇਰੀ ਮਾਂ ਵੇ ਬਾਂਹ ਛੱਡ।
ਹਾਏ ਮੈਂ ਮਰ
ਹੁਣ ਇੱਥੋਂ ਗਾਰੇ ਚੋਂ ਲੰਘਣਾ, ਫੜ ਵੇ ਫੜ ਮੇਰੀ ਬਾਂਹ ਫੜ, ਫੜੋ।
ਮੈਂ ਤੇ ਕਿਹਾ ਸੀ ਕੱਲੇ ਅੰਕਲ ਹੀ ਗਾਣੇ ਬੋਲਦੇ, ਪਰ ਆਂਟੀ ਉਹਨਾਂ ਤੋਂ ਵੀ ਉੱਤੇ ਆ। ਫੜੋ ਅੰਕਲ ਜੀ, ਆਂਟੀ ਨੂੰ ਫੜੋ।
ਫੜ ਵੇ ਫੜ ਮੇਰੀ ਬਾਂਹ ਵੇ ਬਾਂਹ ਫੜ। ਇਹ ਨਾ ਵੇ ਨਾਲ ਹੀ ਤੁਸੀਂ ਆ ਜਾਓ, ਇਧਰ ਨੂੰ ਡਿੱਗ ਜਾਓ। ਪਰੇ ਹੋ ਜਾਓ ਹੁਣ ਮਾਸਾ, ਤਾਂ ਤੇ ਹੋਵਾਂ ਗਿੱਲਾ ਹੋ
ਤੁਹਾਡੀ ਉਹ ਵਾਲੀ,
ਹੈਂ?
ਤੁਹਾਡੀ ਉਹ ਵਾਲੀ ਬਾਜੀ ਵੇਖਣੀ ਨਾ, ਮੈਂ ਰਿਕਾਰਡਿੰਗ ਕਰਾਉਣੀ।
ਆ ਤੁਹਾਡੇ ਬਾਪੂ ਦਾ 500 ਰੁਪਈਆ। ਮੈਂ ਤਾਂ ਆਖਿਆ ਜੋਤੀ ਨੇ ਖੋਹ ਲੈਣਾ, ਪਰ ਬਚ ਗਿਆ।
ਬਹੁਤ ਅੱਜ ਰੋੜੇ ਫੱਟੇ ਖਾਦੇ ਆਏ, ਬਾਲਾ ਚੱਕ ਕੇ ਮਾਰਿਆ ਅੱਜ।
ਵੱਜਿਆ ਨਹੀਂ ਪਰ।
ਐ ਮਾਰਿਆ ਥੋੜਾ।
ਭੈਣ ਜੀ ਆਂਦੀ ਦੂਜਾ ਝੋਲਾ ਲੈ ਕੇ ਜਾ ਨੀਲਾ। ਮੈਂ ਕਿਹਾ ਅੱਜ ਇਹੋ ਹੀ ਖਾਣਾ, ਮਾਰ ਕੇ ਦੂਜਾ ਲੈ ਜਾਊਂਗੀ ਨਾ। ਹੁਣ ਗਿੱਲਾ ਵੀ ਹੋ ਗਿਆ, ਮੀਂਹ 'ਚ ਭਿੱਜ ਗਿਆ।
ਨਾਲੇ ਵੀ ਲਿਆਂਦੇ ਵੇਚਣ ਨੂੰ?
ਕਰ ਲਾਂਗੇ।
ਮੈਂ ਨਾਲੇ ਵੀ ਲਿਆਂਦੇ ਵੇਚਣ ਨੂੰ?
ਹੈਂ?
ਨਾਲੇ ਵੀ ਲਿਆਂਦੇ?
ਨਾਲੇ ਨਹੀਂ ਗਏ, ਇਹ ਪਜਾਮੇ ਦੇ ਵਿੱਚ ਨਹੀਂ ਤੇਰੀ ਚੂੜੀ ਜੀ।
ਠੀਕ ਹੈ, ਠੀਕ ਹੈ।
ਉਹ ਇਹਦੀਆਂ ਚੂੜੀਆਂ ਵਿੱਚ ਤੇ ਮੇਰਾ ਤੇ ਮੈਂ ਆਪਣਾ ਸਾਂਭ ਜਾਂਦੀ ਆ, ਮੈਂ ਲਾਹ ਕੇ ਤੇ ਇਹਦੇ ਵਿੱਚ ਗੰਢ ਦੇ ਕੇ ਤੇ ਆਪਣਾ ਇਕੱਠਾ ਰੱਖ ਜਾਣਾ ਇੱਕੇ ਥਾਂ ਹੀ। ਸਵੇਰੇ ਉਦਾਂ ਹੀ ਕੱਢ ਕੇ ਪਾ ਲਈਦਾ।
ਆ ਮੈਂ ਉਦੋਂ ਮੈਂ ਉਹ ਸੀਨ ਬਣਾਉਣ ਡਈ ਸੀ ਤਾਂ ਕਰਕੇ ਫੋਨ ਨਹੀਂ।
ਆਸ਼ਾ ਵਰਕਰ ਦਾ ਨੰਬਰ ਦਿੱਤਾ ਨਾ ਮੈਂ ਤੁਹਾਨੂੰ?
ਹਾਂ।
ਇੱਧਰ ਵੀ ਆਸ਼ਾ ਵਰਕਰ ਹੀ ਆ, ਕੋਈ ਗੱਲ ਨਹੀਂ।
ਉਹ ਆਂਟੀ ਨੂੰ, ਦਾਦੀ ਆਪਣੀ ਨੂੰ ਪੁੱਛ।
ਅੱਛਾ, ਠੀਕ ਹੈ। ਹਾਂ, ਠੀਕ ਹੈ।
ਹਾਂ ਹਾਂ, ਉਹ ਉਹਨਾਂ ਨੂੰ ਫੋਨ ਕਰੋ, ਡਾਟਾ ਪੁੱਛਣ ਦੇ ਤੁਹਾਡੇ ਕੋਲ।
ਬਹਿ ਜਾਓ।
ਕਰ ਲਾ ਗੱਲ ਤੂੰ ਵੀ।
ਹਾਂ, ਫੋਨ ਕਰਕੇ ਦੱਸੋ।
ਚਾਚੇ ਦੀ ਚੰਗੀ ਅੱਜ
ਸ਼ਹਿਰ ਜਾਂਦੀ ਆ ਸਕੂਲ ਕੁੜੀ ਤੁਹਾਡੀ।
ਵਾਕਿਆ ਦੀ ਚਾਚੇ ਦੀ ਮੈਂ ਤੇਰਾ ਮੈਂ ਹੱਸੀ ਗਈ ਉਰਲੇ ਬੰਨੇ, ਮੇਰਾ ਮੂੰਹ ਪਛਾੜੀ ਸੀ ਨਾ, ਮੈਨੂੰ ਬੜਾ ਹਾਸਾ ਆਇਆ।
ਦੱਸ ਦੋ ਨਾਂ ਕੀ ਸਕੂਲ ਦਾ, ਕੀ
ਚਿੱਟੀ ਤੇਰੀ ਦਾੜ੍ਹੀ, ਧੌਲਾ ਤੇਰਾ ਝਾਟਾ।
ਝਾਟਾ।
ਹੈਗੀ ਨਾ ਤੇ ਬੋਲਦੀ ਆ।
ਪਰ ਤੇਰੇ ਵਾਸਤੇ ਜਾਇਜ਼ ਨਹੀਂ ਹੁੰਦਾ ਕਹਿਣਾ।
ਤੈਨੂੰ ਬਹੁਤ ਗਾਲਾਂ ਪੈਣੀਆਂ ਓਦਾਂ।
ਹੈਗਾ ਤੇ ਆਹ ਫੋਨ ਤੇ ਲਾ ਕੇ, ਆਪਣੇ ਫੋਨ ਤੇ ਲਾ ਕੇ ਤੇ ਦੱਸ ਦੋ ਜੋ ਜੋ ਪੁੱਛਣਾ ਹੋਵੇ।
ਨਹੀਂ, ਪਰ ਏਦਾਂ ਕਹਿੰਦੇ ਹੀ ਆ ਜੇ ਏਦਾਂ ਹਨਾ ਕੋਈ ਬੁੱਢਾ ਏਦਾਂ
ਜਿਸ ਤਰ੍ਹਾਂ ਹੁਣ ਏਦਾਂ ਕੋਈ ਕੰਮ ਕਰੇ।
ਹਾਂ, ਤੇ ਭਾਵੇਂ ਮੂੰਹ ਤੇ ਨਾ ਕਹਿਣ, ਪਿੱਠ ਪਿੱਛੇ ਤੇ ਕਹਿੰਦੇ ਹੀ ਆ।
ਪਰ ਇਹਨੇ ਮੂੰਹ ਤੇ ਕਹਿਤਾ।
ਕੀ ਕਹਿਤਾ?
ਧੌਲੀ ਤੇਰੀ ਦਾੜ੍ਹੀ, ਕੀ ਧੌਲੀ ਤੇਰੀ,
ਚਿੱਟੀ ਤੇਰੀ ਦਾੜ੍ਹੀ।
ਚਿੱਟੀ ਤੇਰੀ ਦਾੜ੍ਹੀ ਤੇ ਧੌਲਾ।
ਨਹੀਂ, ਉਹ ਕੋਈ ਗੱਲ ਏਡੀ ਮਤਲਬ ਹੈ ਵੀ ਨਹੀਂ, ਚਿੱਟੀ ਦਾੜ੍ਹੀ ਵੀ ਦਿਖਣ ਡਈ ਆ।
ਆਹੋ ਆਹੋ।
ਧੌਲਾ ਝਾਟਾ ਹੁੰਦਾ ਵਾ, ਧੌਲਾ ਝਾਟਾ ਹੁੰਦਾ ਵਾ।
ਧੌਲੀ ਦਾੜ੍ਹੀ।
ਏਦਾਂ ਆਖਿਆ ਚਿੱਟੀ ਦਾੜ੍ਹੀ ਤੇ ਧੌਲਾ ਝਾਟਾ।
ਤੇ ਪਤਾ ਕੀ ਆ?
ਬੁੱਢਿਆ ਸ਼ਰਮ ਕਰ।
ਕਿਰਦਾਰ ਦੇ ਹਿਸਾਬ ਦੇ ਨਾਲ ਹੀ ਕਹਿਣਾ ਪਿਆ, ਓਦਾਂ ਤੇ ਅਸੀਂ ਸੰਗਦੇ, ਚਲੋ ਅੰਕਲ ਵੱਡੇ ਆ, ਅਸੀਂ ਤੇ ਅੱਜ
ਸੰਗਦੇ ਓਦਾਂ ਕਹਿੰਦੇ।
ਅਜੇ ਸੰਗਦੇ ਆ।
ਇੰਨਾ ਕੁਛ ਬੋਲ ਦਿੱਤਾ, ਅੱਜ ਵੀ ਸੰਗਦੇ।
ਨਹੀਂ, ਅੱਜ ਕਿਰਦਾਰ ਨੂੰ ਬੋਲਿਆ ਨਾ, ਅੰਕਲ ਨੂੰ ਥੋੜਾ ਹੀ ਕਿਹਾ।
ਓਦਾਂ ਥੋੜੀ ਕਿਹਾ ਫਿਲਮ ਦੇ ਕਿਰਦਾਰ।
ਆਹੋ, ਉਹ ਤੇ ਮੈਂ ਉਹ ਹੱਸਣ ਡੇ।
ਕਿਹੜਾ ਮਾਮਾ ਛੜਾ ਵਾ।
ਆਹੋ।
ਮਾਮਾ ਵੇਖ, ਮਾਮੀ ਹੀਰ ਵਰਗੀ ਲਈ ਫਿਰਦਾ।
ਹਾਂ, ਕਿੱਡੀ ਵੱਡੀ ਵੇਖ, ਕਿੱਡੀ ਮੋਟੀ ਨਾਲੇ।
ਮਾਮੇ ਦਾ
ਬਹੁਤ ਚੰਗਾ ਸੁਭਾਅ ਅੰਕਲ ਦਾ, ਆਂਟੀ ਦਾ ਵੀ ਸੁਭਾਅ ਬੜਾ ਚੰਗਾ ਵਾ।
ਨਾਲੇ ਮੈਂ ਮਾਮੇ ਦਾ ਪਿਆਰ ਹੀ ਬੜਾ।
ਪਰ ਇੱਕ ਗੱਲ ਵਾ, ਗਾਣੇ ਬੜੇ ਵਧੀਆ ਬੋਲਦੇ ਆ।
ਲੋਕੀ ਆਂਹਦੇ ਆ ਵੀ ਆਂਟੀ ਇੰਨਾ ਵੀਡੀਓ ਵਿੱਚ ਇੰਨਾ ਬੋਲਦੀ ਤੇ ਨਹੁੰਆਂ ਨਾਲ ਪਤਾ ਨਹੀਂ ਕਿੱਦਾਂ ਘੜੀ ਕੱਢਦੀ ਹੋਣੀ ਆ। ਕਮੈਂਟ ਪੜ੍ਹਿਆ ਸੀ?
ਕਿੱਦਣ?
ਮੇਰੇ ਹਿਸਾਬ ਨਾਲ ਕੱਲ੍ਹ ਵਾਲੀ ਵੀਡੀਓ ਚ ਕਿ ਪਰਸੋਂ ਵਾਲੀ ਚ ਆਉਣ ਡਿਆ ਸੀਗਾ। ਹੈਗਾ ਹੀ ਨਾ। ਨਹੁੰਆਂ ਨਾਲ ਬਹੁਤ ਵਧੀਆ ਘੜੀ ਕੱਢਦੇ ਆ।
ਕੀ ਰਿਪਲਾਈ ਦਿੱਤਾ ਫਿਰ?
ਹੈਂ?
ਤੁਸੀਂ ਕੀ ਰਿਪਲਾਈ ਕੀਤਾ ਫਿਰ?
ਮੈਂ ਨਹੀਂ ਕੋਈ ਵੀ ਤੇ ਕੀਤਾ।
ਨਹੀਂ, ਕਹਿਣਾ ਸੀ ਕਿ ਜਿਨ੍ਹਾਂ ਨੂੰ ਲੱਗਦਾ ਸ਼ਾਇਦ ਦੋ ਚਾਰ ਦਿਨ ਘਰ ਆ ਕੇ ਰਹਿ ਕੇ ਵੇਖ ਹੀ ਲਓ।
ਕੱਲ੍ਹ ਨਾ ਇਹਨਾਂ ਨੇ ਪਾਇਆ ਸੀਗਾ ਆਪਣਾ, ਲਾਈਵ ਹੋਏ ਸੀ ਤੁਸੀਂ ਮਨਪ੍ਰੀਤ? ਤੇ ਉਹ ਇਹਨਾਂ ਨੇ ਮਤਲਬ ਕਿਹਾ ਕਿ ਜਦੋਂ ਸਾਡੇ ਸਬਸਕ੍ਰਾਈਬਰ ਪੂਰੇ ਹੋ ਜਾਣਗੇ ਨਾ, ਉਦੋਂ ਫਿਰ ਆਪਾਂ ਤੁਹਾਡੇ ਨਾਲ ਉਹ ਰੂਬਰੂ ਕਰਿਆ ਕਰਾਂਗੇ ਪੋਡਕਾਸਟ। ਤੇ ਮੈਂ ਫਿਰ ਥੱਲੇ ਹਾਸੇ ਨਾਲ ਲਿਖਤਾ ਵੀ ਸਬਸਕ੍ਰਾਈਬਰ ਪੂਰੇ ਨਾ ਕਰੋ, ਹਨਾ। ਤੇ ਗੁਰਪ੍ਰੀਤ ਦੇ ਮਨ 'ਚ ਹੋ ਗਿਆ ਵੀ ਤੁਸੀਂ ਮਾਮੀ ਕਿਹਾ ਵਾ ਵੀ ਸਬਸਕ੍ਰਾਈਬਰ ਨਾ ਕਰੋ। ਤੇ ਮੈਂ ਕਿਹਾ ਏਦਾਂ ਮੈਨੂੰ ਸਮਝ ਨਾ ਲੱਗੇ ਪਹਿਲਾਂ ਵੀ ਕੀ ਗੱਲ ਕਰਨ ਡਈ ਆ। ਤੇ ਮੁੜ ਕੇ ਮੈਂ ਆਪਣੇ ਮਨ ਸੋਚਿਆ, ਮੈਨੂੰ ਵਿਖਾਲ ਤੇ ਸਹੀ ਵੀ ਕੀ ਲਿਖਿਆ। ਆਂਹਦੀ ਗਾੜੀ ਤੂੰ ਹਾਸਾ ਲਿਖਿਆ ਵਾ। ਤੇ ਇੱਕ ਤਾਂ ਹੁੰਦਾ ਨਾ ਜਦੋਂ ਵੀ ਸਾਡੇ ਉਹ ਤੇ ਹੋ ਗਈ ਨਾ ਗੱਲ, ਦੋ ਮੀਨਿੰਗ ਨਿਕਲ ਆਏ ਨਾ, ਵੀ ਜਦੋਂ ਸਾਡੇ ਸਬਸਕ੍ਰਾਈਬਰ ਸਾਰੇ ਪੂਰੇ ਹੋ ਗਏ ਤੇ ਫੇਰ ਅਸੀਂ ਤੁਹਾਡੇ ਨਾਲ ਵੀ ਉਹ ਰੂਬਰੂ ਕਰਿਆ ਕਰਾਂਗੇ ਪੋਡਕਾਸਟ। ਤੇ ਮੈਂ ਪੂਰੇ ਕੀ ਕਿਹਾ ਵੀ ਜਦੋਂ ਸਾਡੇ ਸਬਸਕ੍ਰਾਈਬਰ ਮਰ ਜਾਣਗੇ ਜਿੱਦਾਂ, ਤੇ ਮੈਂ ਸਬਸਕ੍ਰਾਈਬਰ ਪੂਰੇ ਨਾ ਕਰੋ, ਤੇ ਏਦਾਂ ਕਰਕੇ ਮੈਂ ਲਿਖ ਦਿੱਤਾ ਤੇ ਇਹਨਾਂ ਨੂੰ ਲੱਗਾ ਕੋਈ ਜਿੱਦਾਂ ਵੀ ਕਹਿ ਤਾ ਸਬਸਕ੍ਰਾਈਬਰ ਨਾ ਕਰੋ। ਪਰ ਮੈਂ ਕਹਿੰਨੀ ਆ ਜਿਹੜਾ ਉਹਨਾਂ ਦਾ ਜੋਧੇ ਹੋਣਾਂ ਨੇ, ਮਨਜੋਤ ਹੋਣਾਂ ਨੇ ਲਾਈਵ ਕੀਤਾ ਸੀ ਕੱਲ੍ਹ, ਲਾਈਵ ਹੋਏ ਸੀ ਸਾਰੇ ਜਾਣੇ। ਇਹਨਾਂ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਕਮੈਂਟ ਕਰੋ।
ਡੇ ਨਾ ਸਟਾਰਟ ਕਰਨੇ ਵੀ ਪੋਡਕਾਸਟ ਕਰ ਲਿਆ ਕਰਾਂਗੇ। ਪਹਿਲਾਂ ਮਨਜੋਤ ਮਨਪ੍ਰੀਤ ਵਲੌਗ ਦੇ ਹਨਾ, ਉਹਦੇ ਤੇ ਹੀ ਨਾ ਉਹ ਜਿਹੜੇ ਪੋਡਕਾਸਟ ਹੁਣ ਉਹੀ ਵਾਲੇ ਪਾ ਕੇ ਉਹਦੇ ਤੇ, ਤੇ ਵੇਖ ਲਾਂਗੇ ਵੀ ਹਨਾ ਵੀ ਸ਼ੇਅਰ ਕਰਨ ਵਾਲੇ ਬਣਾਂਗੇ। ਤੇ ਫਿਰ ਉਸ ਤੋਂ ਬਾਅਦ ਫਿਰ ਪੋਡਕਾਸਟ ਜਿਹੜੇ ਛੱਡਦੇ ਆ ਨਾ ਵਿੱਚ ਹੀ ਹੁਣ।
ਸ਼ੁਰੂ ਕਰ ਦਿਆ ਕਰਾਂਗੇ। ਕਈ ਬੜੇ ਰਹਿੰਦੇ ਆ ਜੇ ਕਿ ਉਹ ਇੱਕ ਸਾਈਡ ਤੇ ਰਹੂਗਾ ਨਾ ਪੋਡਕਾਸਟ ਨਵੇਂ ਸਿਰੇ।
ਆਹੋ, ਉਹ ਫਿਰ ਭਾਜੀ ਕਹਿੰਦੇ ਵੀ ਜੇ ਮੇਰਾ ਵੇਲ ਹੋਇਆ।
ਲਿਆਉਣੇ ਆ ਲੀਡਰ, ਲਿਆਉਣੇ ਆ, ਬਾਜਵਾ ਲਿਆਉਣਾ ਵਾ, ਐਮਐਲਏ ਲਿਆਉਣਾ ਵਾ।
ਨਹੀਂ, ਗਾਹਾਂ ਦੀ ਕੋਈ ਸੁੱਖੀ ਨਹੀਂ ਹੈਗੀ।
ਆਪਣਾ ਐਮਐਲਏ ਜਿਹੜਾ ਵਾ, ਅਮਰਪਾਲ ਸਿੰਘ ਤੇ ਤ੍ਰਿਪ ਸਿੰਘ
ਅਮਰਪਾਲ।
ਉਹ 20 ਦੀਆਂ ਸਾਰੀਆਂ 20 ਦੀਆਂ।
ਬਾਜਵਾ, ਆਪਣਾ ਲਾਡੀ ਬਾਜਵਾ।
ਹਾਂਜੀ।
ਇਹਨਾਂ ਨਾਲ ਚੋਣਾਂ ਆਉਂਦੀਆਂ ਇਹਨਾਂ
ਚੋਣਾਂ ਆਉਂਦੀਆਂ ਨਾ। ਤੇ
ਆ ਮੈਂਬਰ ਬਲਾਕ ਸੰਮਤੀ ਵੀ ਆ ਗਏ ਆ।
ਮੈਂ
ਇਹਨਾਂ ਦਾ ਕਿੱਦਣ ਕਰਨਾ ਪੋਡਕਾਸਟ? ਇਹਨਾਂ ਦਾ ਤਾਂ ਹੋ ਗਿਆ ਵਾ।
ਮੇਰਾ 500 ਰੁਪਈਆ ਜਿਹੜਾ ਲਿਆ, ਉਹ ਤੇ ਫੜਾ ਮੈਨੂੰ। ਨਹੀਂ, ਇਹਨੇ ਨਹੀਂ।
ਉਹ ਸਮਰੀਤ ਸੁਕਾਉਣ ਡਈ ਆ।
ਨਹੀਂ, 500 ਦਾ ਏਡਾ ਹੇਰਵਾ ਲੱਗਾ ਕਿ ਚਾਦਰ ਠਾਂ ਕਰਨ ਦਾ ਟਾਈਮ ਨਹੀਂ ਲੱਗਾ।
ਕੋਈ ਨਹੀਂ, ਚਾਦਰ ਹੋ ਜੂਗੀ।
ਤੁਸੀਂ ਮੈਨੂੰ ਫੋਟੋ ਪਾ ਦਿਓ, ਮੈਂ ਤੁਹਾਨੂੰ
ਉਧਰ ਵੀ ਗਾਂਧੀ ਆ।
500 ਦੇ ਦਾਂਗੇ, ਕੋਈ ਗੱਲ ਨਹੀਂ। ਏਡਾ ਜੀ ਨਾ ਥੋੜਾ ਕਰੋ, ਮੈਂ 500 ਰੁਪਈਏ ਵਰਗੀ ਵੀ ਨਹੀਂ ਗੀ।
ਨਹੀਂ, ਹੈਗੀ ਤੇ ਸਹੀ ਆ।
ਨਹੀਂ, ਓਦਾਂ ਵੀਡੀਓ ਵਿੱਚ ਕਿੱਦਾਂ ਪਿੱਛੇ ਪਿੱਛੇ ਇੰਨੇ ਇੰਨੇ ਨੋਟ ਲਈ ਫਿਰਦੇ ਹੋ, ਤੇ ਓਦਾਂ ਤੁਸੀਂ
ਹੁਣ 500 ਵੀ ਨਹੀਂ ਜਰਿਆ ਜਾਂਦਾ, ਵੇਖ ਲਾ।
ਉਹ ਵੀਡੀਓ ਸੀ ਨਾ ਫਿਰ।
ਆਹ, ਉਹ ਝੂਠ ਮੂਠ ਹੀ ਨਾ, ਉਹ ਝੂਠ ਮੂਠ ਹੀ, ਪਤਾ ਵੀ ਝੂਠ ਮੂਠ ਆ ਤੇ ਫੜ ਹੀ ਲੈਣੇ ਆ।
ਆਹੋ।
ਅੱਜ ਨਹੀਂ ਉਹ ਸਰਦਾਰਾ ਤੈਨੂੰ 500 ਮਿਲਣਾ। ਅੱਜ ਭਾਵੇਂ ਜਿੱਦਾਂ ਮਰਜ਼ੀ ਕਰ, ਚਾਦਰ ਭਾਵੇਂ ਤਾਂਹ ਕਰ ਤੇ ਭਾਵੇਂ ਠਾਂ ਕਰ।
500 ਨਹੀਂ ਮਿਲਣਾ ਆ, ਚੰਗੀ ਗੱਲ ਹੋਈ।
ਨਹੀਂ।
ਆਹ ਕੁੜੀ ਨੇ ਮੇਰੇ ਸਿਰ 'ਚ ਬਾਲਟਾ ਹੀ ਮਾਰ ਦੇਣ ਲੱਗੀ। ਮੈਂ ਕਿਹਾ ਐਦਾਂ ਕਰਕੇ ਜੇ ਮੇਰੇ ਸਿਰ 'ਚ ਵੱਜ ਗਿਆ, ਮੇਰੇ ਗਲ 'ਚ ਪੈ ਜਾਣਾ ਬਾਲਟਾ। ਟੁੱਟਾ ਤੇ ਹੈਗਾ ਹੀ ਉਹ।
ਤੁਸੀਂ ਕਹਿਣਾ ਹਾਰ ਪਾਤਾ।
ਗਿਫਟ ਦੇ ਦਿੱਤਾ ਨਵਾਂ ਨੇ।
ਬਣ ਗਿਆ।
ਆਹੋ।
ਹਾਂ, ਮੈਂ ਤਾਂ ਆਖਿਆ, ਮੈਂ ਝੂਠੀਆਂ।
ਤੁਹਾਡੇ ਸਬਸਕ੍ਰਾਈਬਰ।
ਉਧਰ ਇੱਕ ਗੱਲ ਹੈਗੀ ਆ, ਵੇਖ ਤੇ ਮੈਂ ਬਚਾ ਦਿੱਤਾ, ਇਹਨਾਂ ਨੇ ਰੋੜੇ ਮਾਰੇ। ਨਹੀਂ, ਤੈਨੂੰ ਲੱਕੜਾਂ ਮਾਰੀਆਂ।
ਮੈਂ ਨਹੀਂ ਪਿੱਛੇ ਭੌਂ ਕੇ ਵੇਖਿਆ।
ਮਾਰੇ ਤੇ ਹੈਗੇ ਸੀ, ਤੁਸੀਂ ਪਿੱਛੇ ਭੌਂ ਕੇ ਨਹੀਂ ਵੇਖਿਆ।
ਮੈਂ ਨਹੀਂ ਵੇਖਿਆ। ਪਰ ਮੈਂ ਸਮਝਦੀ ਸੀ ਵੀ ਮੇਰੇ ਕੋਲ ਮੈਕ ਵਾ, ਮੈਂ ਕੁਝ ਬੋਲੀ ਗਈ ਓਦਾਂ। ਮੁੜ ਕੇ ਮੈਨੂੰ ਚੇਤਾ ਆਇਆ ਵੀ ਮੇਰੇ ਕੋਲ ਤਾਂ ਮੈਕ ਹੈ ਨਹੀਂ ਗਾ, ਤੇ ਫਿਰ ਮੈਂ ਜਿਉਂ ਦੌੜ ਲਾਈ, ਦੌੜ ਤੱਕ ਵੇਖਿਆ ਸੀ ਤੂੰ ਮੈਨੂੰ?
ਆਹੋ।
ਅੱਛਾ।
ਦੌੜ ਲਵਾ ਤੀ ਅੱਜ ਤੁਹਾਡੀ।
ਹੈਂ?
ਅੱਜ ਦੌੜ ਲਵਾ ਤੀ ਫੈਂਟੀ ਦੀ।
ਇਹਨਾਂ ਨੇ ਲਵਾਈ ਭਰਾਵਾ।
ਅਸੀਂ ਲਵਾਈ ਸੀ।
ਗੱਲ ਕਾਹਦੀ ਆ ਵੀ ਇਹ ਘਰ ਨਹੀਂ ਮੇਰਾ ਵਸਣ ਦੇਣਾ ਚਾਹੁੰਦੀਆਂ, ਵੀ ਮੇਰੀ ਰੋਟੀ ਨਾ ਪੱਕੇ, ਉਹ ਵੀ ਜਿਹੜੀ ਉਹ ਚੁੱਲ੍ਹਾ ਖੜਿਆ ਉਹਦੇ ਉੱਤੇ।
ਹਾਂ, ਨਾਲੇ ਚਾਚੇ ਦਾ ਘਰ ਸਾਂਭਣਾ ਨਾ, ਬਣਾਉਣ ਡਿਆ ਜਿਹੜਾ ਸਾਨੂੰ।
ਇਦਾਂ ਹੀ ਆ ਨਾ, ਇਦਾਂ ਹੀ ਆ, ਹੁੰਦਾ ਹੀ ਆ ਲਾਲਚ ਹਰ ਇੱਕ ਨੂੰ।
ਲਾਲਚੀ ਆ ਕੇ ਵੀਡੀਓ ਦਾ।
ਉਹ ਕਈ ਕਹਿੰਦੇ ਆ ਨਾ, ਉਹ ਜਿਸ ਤਰ੍ਹਾਂ ਉਹ ਚਾਚੇ ਤਾਏ ਕੋਈ ਛੜਾ ਹੁੰਦਾ, ਉਹ ਬਣਾਉਣ ਡਿਆ ਹੋਵੇ, ਅਗਲੇ ਨੂੰ ਰੀਝ ਹੁੰਦੀ ਚਲੋ ਵੀ ਮੇਰਾ ਵੀ ਬਣ ਜੇ।
ਸਾਰਿਆਂ ਨੂੰ ਇਹੋ ਹੁੰਦਾ ਵਾ ਵੀ ਉਮਰ ਸਾਰੀ ਭੋਗ ਗਏ ਹੋ ਤੇ ਚੱਲ ਜਿਹੜੀ ਰਹਿੰਦੀ ਉਮਰ ਚ ਨਾ ਹੀ ਹੋਵੇ ਤੇ ਜ਼ਮੀਨ ਜਮੂਨ ਆਪਣੇ ਵੱਲ ਹੀ ਹੋ ਜੇ।
ਇਦਾਂ ਹੀ ਸਾਰੇ ਕਰਦੇ ਹੁੰਦੇ ਆ ਕਿ।
ਹੁੰਦਾ ਕਿ ਹਕੀਕਤ ਵਿੱਚ ਵੀ ਏਦਾਂ ਹੈਗੇ ਆ।
ਹਾਂਜੀ, ਹੁੰਦਾ ਵਾ।
ਇਦਾਂ ਹੀ।
ਬਾਕੀ ਇਹ ਤੇ ਫਿਲਮ ਹੀ ਇੱਕ ਸ਼ੂਟ ਹੋਣ ਡਈ ਆ, ਇਹੋ ਜਿਹਾ ਕੋਈ ਨਹੀਂ ਹੈਗਾ ਏਦਾਂ।
ਆ ਜੱਟ ਦਾ ਸੀਰੀ ਜਿਹੜਾ ਵਾ, ਇਹਦੇ ਵਿੱਚ ਵੇਖ ਸਾਨੂੰ ਕਿੰਨੇ ਕਮੈਂਟ ਆਉਂਦੇ ਆ।
ਮਾਮੇ ਨੂੰ।
ਉਸ ਤਰ੍ਹਾਂ ਹੁਣ ਇਹ ਆ ਵੀ ਦਵਿੰਦਰ ਜਿਹੜੀ
ਆਹ ਲਓ, ਜਿੱਦਾਂ ਦਾ ਲਿਆ ਸੀ ਉਦਾਂ ਦਾ ਹੀ ਆ।
ਮੂੰਹ ਵੜ ਜਾ ਪੁੱਤ।
ਉਹ ਇਹ ਆ ਵੀ ਜਿੱਦਾਂ ਦਾ ਇਹਨੂੰ ਕਮੈਂਟ ਕਰਨ ਡਏ ਆ, ਹੁਣ ਜਿੱਦਾਂ ਦੀ ਸਾਨੂੰ ਐਕਟ ਮਿਲੀ ਆ, ਅਸੀਂ ਤਾਂ ਉਦਾਂ ਦੇ ਕਰਨਾ ਹੀ ਪੈਣਾ ਸਾਨੂੰ। ਤੇ ਜਿਹੜੇ ਸੀਨ ਅਸੀਂ ਕਰਨ ਡਏ ਆ, ਮੁੜ ਕੇ ਬੜੇ ਔਖਾ ਕਰਨਾ, ਇਹੋ ਜਿਹੇ ਸੀਨ ਕਰਨੇ ਬੜੇ ਔਖੇ ਆ।
ਉਹ ਫਿਰ ਐਕਟ ਦੇ ਹਿਸਾਬ ਨਾਲ ਵਾ ਨਾ।
ਹੁਣ ਪੇਕਿਆਂ ਦੀ ਫਿਕਰ ਦੇ ਵਿੱਚ ਮੈਨੂੰ ਕਿੰਨੀਆਂ ਗਾਲਾਂ ਪੈਣ ਡਈਆਂ, ਪਰ ਮੈਨੂੰ ਪਤਾ ਵੀ ਉਹ ਸੀਨ ਕਿੱਦਾਂ ਔਖਾ।
ਨਹੀਂ,
ਕਿਉਂਕਿ ਮੈਂ ਕਦੀ ਇਹੋ ਜਿਹਾ ਕੰਮ ਕੀਤਾ ਨਹੀਂ ਨਾ।
ਵਧੀਆ ਅੰਕਲ ਜੀ।
ਕਿਰਦਾਰ ਦੇ ਹਿਸਾਬ ਨਾਲ ਨਿਭਣਾ ਪੈਂਦਾ ਨਾ ਫਿਰ, ਕਿਰਦਾਰ ਦੇ ਹਿਸਾਬ ਨਾਲ ਨਿਭਣਾ ਪੈਂਦਾ ਨਾ, ਉਸ ਹਿਸਾਬ ਨਾਲ ਹੀ।
ਹਾਂ, ਕਿਰਦਾਰ ਦੇ ਹਿਸਾਬ ਨਾਲ ਮੈਨੂੰ ਫਿਰ ਕਰਨਾ ਪੈਣ ਡਿਆ।
ਕਰਨਾ ਪੈਂਦਾ ਵਾ।
ਤੇ ਮੈਂ ਕਿਹਾ ਬਾਕੀ ਮਨਪ੍ਰੀਤ ਆਂਹਦੀ ਵੀ ਕਰਨਾ ਪੈਣਾ, ਮੈਂ ਕਿਹਾ ਚਲੋ ਕੋਈ ਨਹੀਂ, ਕਰਦੇ ਆ ਫਿਰ।
ਜਿਹੜੇ ਭੈਣ ਭਰਾ ਸਗੋਂ ਵਧੀਆ ਕਰਦੇ ਆ, ਜਿਹੜੇ ਹਿਸਾਬ ਦੇ ਨਾਲ ਸਾਨੂੰ ਦੱਸਦੇ ਆ, ਬਹੁਤ ਸੋਹਣਾ ਸੋਹਣਾ ਦੱਸਦੇ ਆ, ਵੈਸੇ ਚੰਗਾ ਸਗੋਂ।
ਇੱਕ ਗੱਲ ਅੰਕਲ ਜੀ ਹੈਗੀ ਜੇ। ਹਾਂ। ਜੇ ਕਿਰਦਾਰ ਦੇ ਹਿਸਾਬ ਨਾਲ ਐਕਟਿੰਗ ਕਰਦੇ ਤਾਂ ਵੀ ਗਾਲਾਂ, ਜੇ ਨਾ ਕਰੋਗੇ ਤਾਂ ਵੀ ਗਾਲਾਂ।
ਹਾਂ, ਸਹੀ ਗੱਲ ਆ।
ਹਨਾ ਤਾਂ।
ਹੁਣ ਮੈਨੂੰ ਕੋਈ ਕਹਿੰਦਾ ਵੀ ਆਂਟੀ ਤੈਨੂੰ ਬੁੱਢੇ ਵਾਰੇ ਤੈਨੂੰ ਆਹ ਘੱਗਰਾ ਨਹੀਂ ਜੱਚਦਾ, ਤੂੰ ਇਹ ਕਿਉਂ ਪਾਇਆ ਵਾ ਨਾ? ਹੁਣ ਮਨਪ੍ਰੀਤ ਆਂਹਦੀ ਆ ਵੀ ਪਾਉਣਾ ਵਾ, ਵੀ ਤੂੰ ਮੇਰੇ ਨਾਲ ਪਾਉਣਾ ਹੀ ਪਾਉਣਾ, ਤੇ ਹੁਣ ਮੈਂ ਕੀ ਕਰਾਂ?
ਕਰਨਾ ਪੈਣਾ।
ਸੀਨ ਤਾਂ ਕਰਨਾ ਹੀ ਪੈਣਾ ਆ ਨਾ।
ਮਤਲਬ ਡਿਮਾਂਡ ਵਾ ਕਿਰਦਾਰ ਦੇ ਹਿਸਾਬ ਨਾਲ
ਨੰਗੇਜ਼ ਤੇ ਨਹੀਂ ਨਾ ਹੈਗਾ।
ਆਹੋ।
ਨੰਗੇਜ਼ ਨਹੀਂ ਨਾ ਹੈਗਾ, ਜਿੱਦਣ ਆਪਾਂ ਨੰਗੇਜ਼ ਕਰਾਂਗੇ ਉਦਣ ਸਾਨੂੰ ਭੈਣ ਭਰਾ ਕਹਿ ਵੀ ਸਕਦੇ ਆ।
ਬਿਲਕੁਲ, ਬਿਲਕੁਲ।
ਹਨਾ, ਆਪਣੀ ਲਾਈਨ ਤੋਂ ਭਟਕ ਗਏ ਆ।
ਨਾਲੇ ਮੈਂ ਵੀ ਖੁਸ਼ ਹਾਂ, ਮੈਂ ਹਜੇ ਤੱਕ ਘੱਗਰਾ ਕਦੀ ਪਾਇਆ ਹੀ ਨਹੀਂ, ਪਹਿਲੀ ਵਾਰ ਪਾਇਆ।
ਨਾਲੇ ਐਂਟਰਟੇਨਮੈਂਟ ਵਾ, ਜੇ ਆਪਾਂ ਪੂਰੇ ਲਿਬਾਸ ਵਿੱਚ ਰਹਿਣ ਡਏ ਆ, ਚੁੰਨੀਆਂ ਲੈਣ ਡਏ ਆ ਨਾ, ਫਿਰ ਕੋਈ ਜੱਚਣ ਨਾ ਜੱਚਣ ਵਾਲੀ ਗੱਲ ਨਹੀਂ ਹੁੰਦੀ।
ਆਹੋ।
ਨਾਲੇ ਫਿਰ ਗੱਡੀਆਂ ਵਾਲੇ ਦਾ ਕਿਰਦਾਰ ਵਾ, ਫਿਰ ਜਿੱਦਾਂ ਗੱਡੀਆਂ ਵਾਲੇ ਕਿਰਦਾਰ ਪਹਿਰਾਵਾ ਪਾਉਂਦੇ, ਫਿਰ ਉਹ ਸ਼ੋਅ ਕਰਨਾ ਪੈਂਦਾ।
ਉਹ ਵੀ ਇਨਸਾਨ ਆ ਗਏ।
ਵੇਖੋ।
ਉਹ ਸਾਡੇ ਨਾਲੋਂ ਚੰਗੇ ਆ, ਐਡੀ ਗੱਲ ਨਹੀਂ ਆ, ਸਾਡੇ ਨਾਲੋਂ ਵਧੀਆ ਵਾ।
ਕਈ ਮਾੜੇ ਵੀ ਹੁੰਦੇ ਆ, ਸਾਰਿਆਂ ਦੇ ਇੱਕੋ
ਨਾਲੇ ਵੇਖੋ ਵੀ ਉਹਨਾਂ ਦੀ ਭਾਸ਼ਾ ਤੁਹਾਡੇ ਕੋਲ ਨਹੀਂ, ਸਾਡੇ ਕੋਲ ਬੋਲੀ ਜਾਂਦੀ ਕਿਵੇਂ ਹਨਾ, ਪੰਜਾਬੀ ਬੋਲ ਦਿੰਦੇ ਆ ਤਾਂ ਵੀ ਕਮੈਂਟ ਆਉਂਦੇ ਆ। ਉਹਨਾਂ ਦੀ ਭਾਸ਼ਾ ਵਿੱਚ ਫਰਕ ਆ ਥੋੜਾ, ਬੋਲਣ 'ਚ ਫਰਕ ਹੁੰਦਾ ਉਸ ਹਿਸਾਬ ਨਾਲ।
ਜਿੱਦਣ ਆਪਾਂ ਵੀਰ ਜੀ ਉੱਥੇ ਗਏ ਨਾ ਬਣਾਉਣ, ਸ਼ੂਟਿੰਗ ਕਰਨ, ਹਾਂਜੀ। ਉਦਣ ਉਹ ਕਹਿੰਦੀ ਵੀ ਅਸੀਂ ਪੰਜਾਬੀਆਂ ਦੇ ਘਰਾਂ 'ਚ ਜਾਈਦੀ, ਅਸੀਂ ਕਹਿੰਦੀ ਵੀ ਪੰਜਾਬੀ ਬੋਲੀ ਦੀ।
ਨਹੀਂ, ਉਹਨਾਂ ਦਾ ਫਰਕ ਹੁੰਦਾ ਉਦਾਂ, ਉਹਨਾਂ ਦੀ
ਮਤਲਬ ਥੋੜਾ ਜਿਹਾ ਟੱਚ ਵਿੱਚ ਫਰਕ ਹੁੰਦਾ ਵਾ।
ਨਾਲੇ ਹੁਣ ਉਹ ਇੰਨੇ ਚਿਰਾਂ ਦੇ ਰਹਿਣ ਡਏ, ਉਹਨਾਂ ਨੂੰ ਭਾਸ਼ਾ ਆਉਣੀ ਆਉਣੀ ਇੱਧਰ ਦੀ।
ਪੰਜਾਬੀ ਚ ਰਹਿ ਰਹਿ ਕੇ ਪੰਜਾਬੀ ਵਰਗੇ ਹੋ ਗਏ, ਸਾਡੇ ਕੋਲ ਪੰਜਾਬੀ ਸਟੇਟ।
ਨਾਲੇ ਜਿਹੜੀ ਇਹ ਸਟੋਰੀ ਹੈ ਨਾ, ਇਹਦੇ ਵਿੱਚ ਬਾਅਦ ਵਿੱਚ ਜਿਹੜਾ ਵਾ ਫਲੈਸ਼ਬੈਕ ਵਿੱਚ ਜਾਣਾ ਵਾ ਨਾ, ਫਿਰ ਪਤਾ ਲੱਗਣਾ ਵਾ ਵੀ ਇਹ ਪਿਓਰ ਪੰਜਾਬੀ ਜਿਹੜੀਆਂ ਉਹ ਕਿਉਂ ਬੋਲਦੀਆਂ ਸੀ।
ਹਾਂ, ਇਹ ਸਸਪੈਂਸ ਹੀ ਆ ਹੁਣ ਹਲੇ ਤੇ, ਕੋਈ ਗੱਲ ਨਹੀਂ।
ਜਾਣਾ ਅਜੇ ਥੋੜਾ
ਹਾਂ, ਹਾਂ।
ਬਿਨਾਂ ਸਸਪੈਂਸ ਤੋਂ ਫਿਰ ਫਿਲਮ ਬਣਦੀ ਵੀ ਨਹੀਂ ਨਾ, ਜੇ ਸਾਰਾ ਕੁਝ ਖੁੱਲ੍ਹਾ ਹੋਵੇ, ਪਸੰਦ ਨਹੀਂ ਕਰਦਾ।
ਤੇ ਫਿਰ ਅਜੇ ਆਖੇ ਅਸੀਂ ਤੇ ਕਹਿੰਦੇ ਵੇਖੀ ਜਾਓ, ਛੇੜੋ ਨਾ ਅਜੇ ਤੇ, ਪਰ ਨਹੀਂ ਛੇੜਨੋਂ ਹਟਦੇ ਭੈਣ ਭਰਾ, ਆਂਹਦੇ ਵੀ ਤੁਸੀਂ ਕਿਉਂ ਪਾਏ ਘੱਗਰੇ।
ਹੈਂ?
ਚਲੋ ਕੋਈ ਗੱਲ ਨਹੀਂ, ਉਹਨਾਂ ਨੂੰ ਵੀ ਇੱਕ ਮਤਲਬ ਸਟੋਰੀ
ਇੱਕ ਮੌਕਾ ਮਿਲਦਾ ਵਾ ਸਾਨੂੰ ਗੱਲਾਂ ਕਰਨ ਵਾਸਤੇ, ਕੋਈ ਗੱਲ ਨਹੀਂ।
ਚੱਲ ਅੱਛਾ, ਕਿਸੇ ਨਾ ਕਿਸੇ ਤਰ੍ਹਾਂ ਕੁਛ ਨਾ ਕੁਛ ਤੇ ਕਹਿੰਦੇ ਹੀ ਆ ਨਾ।
ਇੱਕ ਗੱਲ ਹੈਗੀ, ਕਿਸੇ ਤਰ੍ਹਾਂ ਭਾਵੇਂ ਕਿਸੇ ਤਰ੍ਹਾਂ ਚੰਗੇ ਨਾਲ ਜਾਂ ਯਾਦ ਕਰਦੇ, ਚਾਹੇ ਹੁਣ ਮਾੜੇ ਨਾਲ ਯਾਦ ਕਰਦਾ, ਯਾਦ ਤੇ ਸਾਨੂੰ ਕਰਦੇ ਆ।
ਕਰਦੇ ਤੇ ਹੈਗੇ ਆ ਨਾ।
ਜੀ ਸਾਡੇ ਨਾਲ ਜੁੜੇ ਆ, ਸਾਨੂੰ ਕਿੰਨੇ ਪਿਆਰ ਨਾਲ ਵੇਖਦੇ ਆ, ਆਪਣਾ ਕੀਮਤੀ ਟਾਈਮ 'ਚ ਟਾਈਮ ਕੱਢ ਕੇ ਸਾਨੂੰ ਵੇਖਦੇ ਆ।
ਵੇਖਦੇ ਆ।
ਤੁਹਾਡਾ।
ਚਲੋ ਭਾਵੇਂ ਮਾੜੇ ਨਾਲ ਭਾਵੇਂ ਚੰਗੇ ਨਾਲ ਵੇਂਹਦੇ ਆ, ਧੰਨਵਾਦ ਇਹਨਾਂ ਦਾ ਵੇਂਹਦੇ।
ਬਹੁਤ ਬਹੁਤ ਧੰਨਵਾਦ ਸਬਸਕ੍ਰਾਈਬਰਾਂ ਦਾ।
ਮੈਂ ਤੇ ਇੰਨਾ ਧੰਨਵਾਦ ਇਹਨਾਂ ਦਾ ਕਰਦਾ ਨਾ, ਇਹਨਾਂ ਦੀ ਗੱਲਾਂ ਦੇ ਵਿੱਚੋਂ ਗੱਲਾਂ ਲੱਭਦੀਆਂ।
ਏਦਾਂ ਹੀ ਗੱਲਾਂ ਦਾ ਆਈਡੀਆ ਆ ਜਾਂਦਾ, ਇੱਕ ਗੱਲ ਵੀ ਵਧੀਆ ਆ ਜਾਏ ਤੇ ਗੱਲਾਂ ਦਾ ਆਈਡੀਆ ਆ ਜਾਂਦਾ ਵੀ ਏਦਾਂ।
ਕੋਈ ਕਮੈਂਟ ਕਰਦਾ। ਆਈਡੀਆ ਆ ਜਾਂਦਾ, ਹਾਂ। ਤੇ ਬਾਕੀ ਸਿਖਾਉਣ ਸਾਨੂੰ ਐਕਟਰ ਵੀ ਇਹੀ ਡਏ ਆ, ਸਬਸਕ੍ਰਾਈਬਰ ਭੈਣ ਭਰਾ ਹੀ ਸਿਖਾਉਣ ਡਏ ਆ।
ਲੋਕਾਂ ਦੇ ਸਾਥ ਨਾਲ ਹੀ ਆ ਸਾਰਾ ਕੁਝ।
ਉਹਨਾਂ ਨਾਲ ਹੀ ਆ ਕਿ ਅਸੀਂ ਕੀ ਤੇ ਜ਼ੀਰੋ।
ਬਸ ਬਸ।
ਕਰਦੀ ਮੈਂ ਬਾਅਦ ਚ, ਹੁਣ ਵਲੌਗ
ਚਲੋ ਹੁਣ ਮਨਪ੍ਰੀਤ ਫੋਨ ਕਰਨ ਡਈ ਆ। ਚਲੋ ਠੀਕ ਆ ਜੀ, ਫਿਰ ਮਿਲਾਂਗੇ ਹੁਣ ਅਗਲੇ ਵਲੌਗ ਦੇ ਨਾਲ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।